ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਚਰਨ ਕਮਲ ਕੀ ਆਸ ਪਿਆਰੇ, ਜਮ ਕੰਕਰ ਨਸ ਗਏ ਵਿਚਾਰੇ। ਤੂੰ ਚਿਤ ਆਵਹਿ ਤੇਰੀ ਮਾਇਆ, ਸਿਮਰਤ ਨਾਮ ਸਗਲ ਰੋਗ ਖੈ ਰਹਾਉ। ਅਨਿਕ ਦੂਖ ਦੇਵਹਿ ਅਵਰਾ ਕੋ, ਪਹੁੰਚ ਨ ਸਾਕਹਿ ਜਨ ਤੇਰੇ ਕਾ। ਦਰਸ ਤੇਰੇ ਕੀ ਪਿਆਸ ਮਨ ਲਾਗੀ, ਸਹਿਜ ਆਨੰਦ ਬਸੈ ਬੈਰਾਗੀ। ਨਾਨਕ ਕੀ ਅਰਦਾਸ ਸੁਣੀਜੈ, ਕੇਵਲ ਨਾਮ ਹਿਰਦੇ ਮਹਿ ਦੀਜੈ। ਨਾਨਕ ਕੀ ਅਰਦਾਸ ਸੁਣੀਜੈ, ਕੇਵਲ ਰਾਮ ਹਿਰਦੇ ਮਹਿ ਦੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਣ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਡਿਆ। ਮੈਂ ਨਾਹੀ ਕਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲਿਹੋ, ਸਦਨ ਜਨ ਤੋਰਾ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੇ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ਾਂ ਰਹਿਮਤਾਂ ਕਰਕੇ ਅੰਮ੍ਰਿਤ ਵੇਲੇ ਦਾ ਪਾਵਨ ਸੁਹੇਲਾ ਸਮਾਂ ਬਖਸ਼ਿਸ਼ ਕੀਤਾ ਹੈ।
ਆਓ ਸਤਿਗੁਰਾਂ ਦੇ ਦਰਬਾਰ ਵਿੱਚ ਹਾਜ਼ਰੀਆਂ ਲਵਾਈਏ ਤੇ ਨਾਮ ਬਾਣੀ ਨਾਲ ਜੁੜਨਾ ਕਰੀਏ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਕਿਸ ਤਰ੍ਹਾਂ ਨਾਮ ਜਪਣ ਵਾਲੇ ਦੇ ਨਾਮ ਰਸੀਏ ਦੇ ਬੰਧਨ ਕੱਟੇ ਜਾਂਦੇ ਆ, ਕਿਸ ਤਰ੍ਹਾਂ ਸਾਰੇ ਰੋਗ ਖਤਮ ਹੋ ਜਾਂਦੇ ਨੇ, ਅੱਜ ਦੇ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ। ਆਓ ਵਿਚਾਰ ਨਾਲ ਜੁੜੀਏ। ਆਸਾ ਮਹੱਲਾ ਪੰਜਵਾਂ। ਆਸਾ ਰਾਗ ਹੈ, ਪੰਜਵੇਂ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ। ਲੜੀਵਾਰ ਦਾ ਸਤੱਤਰ ਨੰਬਰ ਸ਼ਬਦ ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਨਵਾਸੀ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਤੂੰ ਚਿਤ ਆਵੈ ਤੇਰੀ ਮਾਇਆ, ਤੂੰ ਚਿਤ ਆਵੈ। ਹੇ ਪ੍ਰਮਾਤਮਾ, ਜਾ ਤੂੰ ਤੁਸੈ ਚਿਤ ਆਵੈ, ਜਿਹਨੂੰ ਤੂੰ ਚਿਤ ਆ ਜਾਂਦਾ, ਯਾਦ ਆ ਜਾਂਦਾ। ਭਾਵ ਜਿਹੜਾ ਅੱਠੋਂ ਪਹਿਰ ਸਿਮਰਨ ਕਰਦਾ ਹੈ ਉਹਨੂੰ ਭਾਵ ਤੂੰ ਯਾਦ ਆਉਂਦਾ। ਜਿਹਨੂੰ ਤੂੰ ਯਾਦ ਆਉਂਦਾ, ਤੇਰੀ ਮਾਇਆ, ਕਿਰਪਾ ਤੇਰੀ ਹੈ, ਰਹਿਮਤ ਤੇਰੀ ਹੈ। ਮਾਇਆ ਇੱਥੇ ਤਾਂ ਹੀ ਬਾਰ ਬਾਰ ਬੇਨਤੀ ਕਰਦੇ ਹੁੰਦੇ ਆ ਭਾਈ, ਸੰਥਿਆ ਜ਼ਰੂਰੀ ਹੈ, ਬਾਣੀ ਦੇ ਅਰਥ ਸਰਲ ਹੋ ਜਾਣਗੇ, ਆਨੰਦ ਆਏਗਾ ਬਾਣੀ ਪੜ੍ਹਨ ਚ ਵੀ। ਫਿਰ ਵਿਦਆਊਟ ਸੰਥਿਆ ਕੋਈ ਆਨੰਦ ਨਹੀਂ ਬਣੇਗਾ, ਫਿਰ ਤਾਂ ਐ ਪੜ੍ਹ ਪੜ੍ਹ ਗੱਡੀ ਲੱਦੀ ਹੈ। ਮਾਇਆ ਹੈ ਕਿਰਪਾ, ਜੇ ਮਾਇਆ ਆ ਗਿਆ ਛਾਲ ਰੂਪੀ ਮਾਇਆ, ਇੱਕ ਕੰਨੇ ਦੇ ਨਾਲ ਹੀ ਫਰਕ ਪੈ ਗਿਆ ਮਾਇਆ ਤੇ ਮਾਇਆ। ਮਾਇਆ ਹੁੰਦੀ ਹੈ ਜੋ ਦਿਖ ਰਹੀ ਹੈ ਤ੍ਰਿਗੁਣੀ ਰੂਪ ਵਿਆਪੀ ਮਾਇਆ, ਤੇ ਮਾਇਆ ਹੁੰਦੀ ਹੈ ਪਰਮਾਤਮਾ ਦੀ ਕਿਰਪਾ, ਰਹਿਮਤ, ਬਖਸ਼ਿਸ਼। ਤੇ ਮੇਰੇ ਸਤਿਗੁਰੂ ਤੂੰ ਚਿਤ ਆਵੈ ਤੇਰੀ ਮਾਇਆ, ਜਿਹਨੂੰ ਤੂੰ ਚੇਤੇ ਵਿੱਚ ਆ ਗਿਆ, ਭਾਵ ਜਿਹੜੇ ਨੇ ਤੇਰਾ ਨਾਮ ਜਪ ਲਿਆ, ਨਾਮ ਸਿਮਰਨ ਕਰਨ ਲੱਗ ਗਿਆ, ਉਹਦੇ ਤੇ ਤੇਰੀ ਰਹਿਮਤ, ਤੇਰੀ ਬਖਸ਼ਿਸ਼ ਹੋ ਗਈ ਹੈ। ਕਿਉਂਕਿ ਬਿਨਾਂ ਰਹਿਮਤ, ਬਿਨਾਂ ਬਖਸ਼ਿਸ਼ ਦੇ ਨਾ ਤਾਂ ਤੇਰਾ ਨਾਮ ਜਪਿਆ ਜਾ ਸਕਦਾ, ਨਾ ਤੈਨੂੰ ਧਿਆਇਆ ਜਾ ਸਕਦਾ। ਜਿਹਨੂੰ ਸਤਿਗੁਰੂ ਕਹਿੰਦੇ ਨੇ ਨਾ ਸੁਖਮਨੀ ਸਾਹਿਬ ਚ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਜੇ ਤੇਰੀ ਕਿਰਪਾ, ਤੇਰੀ ਰਹਿਮਤ ਹੋਵੇ ਤੇ ਜਪਿਆ ਜਾ ਸਕਦਾ। ਹੁਣ ਮੇਰੇ ਵਰਗਾ ਕਹੇ ਜੀ ਮੈਂ ਜਪਦਾ, ਤੇ ਜਦੋਂ ਮੈਂ ਆ ਗਈ ਨਾ ਪ੍ਰੈਕਟੀਕਲ ਕਰਕੇ ਦੇਖ ਲੈਣਾ, ਅੱਜ ਤੂੰ ਮੈਂ ਕਰ ਲਈ ਵੀ ਮੈਂ ਜਪਿਆ, ਤੇ ਕੱਲ ਨੂੰ ਤੇਰੀ ਅੱਖ ਹੀ ਨਹੀਂ ਖੁੱਲਣੀ, ਨੀਂਦ ਹੀ ਨਹੀਂ ਖੁੱਲਣੀ ਜਪਣ ਵਾਸਤੇ।
ਕਿਉਂਕਿ ਹਰ ਜੀਉ ਅਹੰਕਾਰ ਨਾ ਭਾਵੈ, ਕੂਕ ਵੇਦ ਪੜ੍ਹ ਸੁਣਾਵੈ। ਵੇਦ ਪੜ੍ਹ ਲਓ, ਗੀਤਾ ਪੜ੍ਹ ਲਓ, ਬਾਈਬਲ ਪੜ੍ਹ ਲਓ, ਕੁਰਾਨ ਪੜ੍ਹ ਲਓ, ਸਭ 'ਚ ਇਹੀ ਲਿਖਿਆ ਹੈ ਕਿ ਪਰਮਾਤਮਾ ਨੂੰ ਨਾ ਤਾਂ ਹੰਕਾਰ ਚੰਗਾ ਲੱਗਦਾ ਹੈ, ਨਾ ਉਹਨੂੰ ਨਿੰਦਿਆ ਚੁਗਲੀ ਚੰਗੀ ਲੱਗਦੀ ਹੈ। ਜਿਹਨੂੰ ਸਤਿਗੁਰੂ ਕਹਿੰਦੇ ਨੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਲ। ਰੂਲ ਰੈਗੂਲੇਸ਼ਨ ਪਿਆਰੇ ਨੇ, ਮਨੁੱਖ ਨਹੀਂ, ਜਾਤ ਪਾਤ ਨਹੀਂ, ਕਿਉਂਕਿ ਆਗਿਆ ਪੁੱਛੋ ਜਾਤ ਨਾ ਜਾਤੀ ਹੈ। ਨਾ ਤੇਰਾ ਰੂਪ ਰੇਖ ਪੁੱਛਣਾ, ਨਾ ਤੇਰੀਆਂ ਡਿਗਰੀਆਂ ਪੁੱਛਣੀਆਂ, ਨਾ ਤੇਰੀ ਜਾਤੀ ਪੁੱਛਣੀ, ਨਾ ਇਹ ਪੁੱਛਣਾ ਵੀ ਧਨ ਦੌਲਤ ਕਿੰਨੀ ਕਮਾਈ। ਅੱਗੇ ਨਿਰਣਾ ਤੇਰੇ ਨਾਮ ਦਾ, ਤੇਰੀ ਚੰਗੇ ਕਰਮਾਂ ਦਾ, ਮੰਦੇ ਦੇ ਕਰਮਾਂ ਦਾ। ਤੂੰ ਚਿਤ ਆਵੈ ਤੇਰੀ ਮਾਇਆ। ਜਿਹਦੇ ਚੇਤੇ ਵਿੱਚ ਤੇਰਾ ਨਾਮ ਆ ਗਿਆ ਨਾ, ਜਿਹੜਾ ਹਰ ਵੇਲੇ ਵਾਹਿਗੁਰੂ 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 ਜਪਦਾ ਹੈ, ਤੈਨੂੰ ਧਿਆਨਾ ਕਰਦਾ, ਤੇਰੀ ਸੰਗਤ ਦਾ ਆਨੰਦ ਮਾਣਦਾ, ਤੇਰੀ ਸੰਗਤ ਦੇ ਚੋੜੇ ਝਾੜਦਾ, ਤੇਰੇ ਦਰ ਦੀ ਸੇਵਾ ਕਰਦਾ ਹੈ, ਉਹਦੇ ਤੇ ਤੇਰੀ ਰਹਿਮਤ ਹੈ। ਕਿਉਂਕਿ ਬਿਨਾਂ ਰਹਿਮਤ ਦੇ ਨਾ ਤਾਂ ਗੁਰੂ ਘਰ ਉੱਠ ਕੇ ਆਇਆ ਜਾ ਸਕਦਾ ਤੇ ਨਾ ਹੀ ਸਿਮਰਨ ਹੋ ਸਕਦਾ, ਸੇਵਾ ਤਾਂ ਬਹੁਤ ਦੂਰ ਦੀ ਗੱਲ ਹੈ। ਤੇਰੀ ਕਿਰਪਾ ਦੇ ਨਾਲ ਤੂੰ ਚੇਤਾ ਆ ਗਿਆ। ਸਿਮਰਤ ਨਾਮ ਸਗਲ ਰੋਗ ਖਿਆ ਰਹਾਉ। ਬਾਣੀ ਦੀ ਇੱਕ ਇੱਕ ਅੱਖਰ ਕੀਮਤੀ ਹੈ ਭਾਈ, ਤਾਂ ਹੀ ਸਹਿਜ ਸੁਭਾਅ ਪਿਆਰ ਨਾਲ ਵਿਚਾਰਦੇ ਹਾਂ ਤਾਂ ਕਿ ਸਾਡੇ ਸਮਝ ਆ ਸਕੇ। ਸਿਮਰਤ ਨਾਮ, ਪਰਮਾਤਮਾ ਦਾ ਨਾਮ ਸਿਮਰਿਆ ਸਗਲ ਰੋਗ ਖਿਆ। ਰੋਗ ਇੱਕ ਨਹੀਂ ਅਨੇਕਾਂ ਨੇ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਉਹ ਜਿਹੜਾ ਰੋਗੀ ਹੈ ਉਹ ਰੋਗ ਦਾ ਇਲਾਜ ਕੀ ਦੱਸੇਗਾ? ਜਿਹੜਾ ਵੈਦ ਸਿਆਣਾ ਹੋਏਗਾ ਉਹੀ ਰੋਗ ਦੱਸੇਗਾ ਨਾ। ਵੈਦਾ ਵੈਦ ਸਵੈਦ ਤੂੰ ਪਹਿਲਾ ਰੋਗ ਪਛਾਣ। ਸਿਆਣਾ ਵਿਆਹ ਤਾਂ ਉਹਨੂੰ ਹੀ ਕਿਹਾ ਜਾ ਸਕਦਾ ਜਿਹੜਾ ਪਹਿਲਾਂ ਰੋਗ ਦੀ ਪਛਾਣ ਕਰੇ, ਇਲਾਜ ਤਾਂ ਬਾਅਦ ਚ ਦੱਸੇ, ਪਹਿਲਾਂ ਰੋਗ ਦੱਸੇ। ਪਰ ਸਤਿਗੁਰੂ ਕਹਿੰਦੇ ਨੇ ਜਿਹੜੇ ਜਿਹੜੇ ਦਿਖ ਰਹੇ ਆ ਸਾਰੀ ਦੁਨੀਆ ਰੋਗ ਵਿੱਚ ਗ੍ਰਸਤ ਹੈ। ਹੁਣ ਕਹਾਂਗੇ ਜੀ ਸਾਨੂੰ ਕਿਹੜਾ ਰੋਗ? ਭਾਈ ਕਦੇ ਮਨ ਵਿੱਚ ਝਾਤ ਮਾਰਨੀ, ਅਸੀਂ ਰੋਗੀ ਕਈ ਵਾਰੀ ਹੋ ਜਾਂਦੇ ਹਾਂ ਆਪਣੇ ਧੀਆਂ ਪੁੱਤਾਂ ਦੇ ਦੁੱਖ ਤੋਂ, ਵੀ ਕੋਈ ਨਸ਼ੇੜੀ ਧੀ ਪੁੱਤ ਨਿਕਲ ਜਾਏ ਜਾਂ ਚੋਰੀ ਯਾਰੀ ਕਰ ਜਾਏ ਜਾਂ ਬੇਈਮਾਨੀ ਕਰ ਜਾਏ, ਫਿਰ ਆਪਾਂ ਆਪਣੇ ਸਰੀਰ ਦੇ ਰੋਗ ਤੋਂ ਦੁਖੀ ਹੋ ਜਾਂਦੇ ਹਾਂ। ਪਰਾਏ ਤਨ ਦਾ ਤੱਕਣ ਦਾ ਵੀ ਇੱਕ ਰੋਗ ਹੈ, ਪਰਾਏ ਧਨ ਨੂੰ ਤੱਕਣ ਦਾ ਵੀ ਇੱਕ ਰੋਗ ਹੈ, ਈਰਖਾ, ਨਿੰਦਿਆ, ਚੁਗਲੀ, ਦਵੈਸ਼ ਇਹ ਵੀ ਇੱਕ ਰੋਗ ਹੈ। ਰੋਗ ਇਸ ਲਈ ਬੇਨਤੀ ਕੀਤੀ ਇੱਕ ਨਹੀਂ ਅਨੇਕਾਂ ਨੇ।
ਕੋਈ ਤਰੱਕੀ ਕਰਦੇ ਉਹਦੀ ਜੈਲਸੀ ਹੈ, ਉਹ ਵੀ ਇੱਕ ਰੋਗ ਹੈ। ਹੰਕਾਰ ਵੀ ਇੱਕ ਰੋਗ, ਪੰਜ ਚੋਰ ਦਾ ਰੋਗ ਹੈ ਹੀ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਤਾਂ ਰੋਗ ਨੇ ਹੈਗੇ ਹੀ ਹੈ। ਅਸੀਂ ਬਿਨਾਂ ਮਤਲਬ ਦੇ ਰੋਗ ਹੋਰ ਬਣਾਈ ਬੈਠੇ। ਜਿਹਨੂੰ ਸਤਿਗੁਰੂ ਕਹਿੰਦੇ ਨੇ ਚਿੰਤਾ ਛੱਡ ਅਚਿੰਤ ਰਹੋ ਨਾਨਕ ਲਗ ਪਾਏ। ਕਹਿੰਦੇ ਉਹਦੇ ਚਰਨੀ ਲੱਗ, ਉਹਦੇ ਨਾਮ ਨੂੰ ਜਪਣਾ ਕਰ, ਨਾਮ ਨੂੰ ਧਿਆਣਾ ਕਰ, ਤਾਂ ਤੇਰਾ ਆਇਆ ਸਫਲ ਹੈ ਸੰਸਾਰ ਵਿੱਚ। ਚੰਗੇ ਕਰਮ ਕਰ। ਸਿਮਰਤ ਨਾਮ, ਜਦੋਂ ਨਾਮ ਸਿਮਰੇਗਾ, ਇਹ ਨਹੀਂ ਸਿਮਰਨਾ ਵੀ ਤਿੰਨ ਤਰ੍ਹਾਂ ਦਾ ਹੈ। ਇੱਕ ਸਿਮਰਨ ਹੁੰਦਾ ਹੈ ਕੋਈ ਇੱਛਾ ਮਨੋਕਾਮਨਾ ਰੱਖ ਕੇ, ਇੱਕ ਸਿਮਰਨ ਹੁੰਦਾ ਹੈ ਦਿਖਾਵਟ ਕਰਕੇ ਵੀ ਕੋਈ ਦੇਖ ਰਿਹਾ ਫਿਰ ਸਿਮਰਨ ਕਰਾਂ। ਇੱਕ ਸਿਮਰਨ ਹੁੰਦਾ ਨਿਸ਼ਕਾਮ ਹੋ ਕੇ, ਕੋਈ ਮਨਸਾ ਨਹੀਂ, ਕੋਈ ਦਿਖਾਵਟ ਨਹੀਂ, ਕੋਈ ਕਿਸੇ ਨਾਲ ਧੋਖਾ ਨਹੀਂ, ਸਿਰਫ ਜਪਣਾ ਤੇ ਨਿਰੰਕਾਰ ਪਾਣ। ਉਹਦੇ ਵਿੱਚ ਵੀ ਇੱਕ ਕੰਡੀਸ਼ਨ ਹੈ ਵੀ ਹੰਕਾਰ ਨਾ ਆ ਜਾਏ, ਮਾਣ ਨਾ ਆ ਜਾਏ। ਨਹੀਂ ਤਾਂ ਸਤਿਗੁਰੂ ਕਹਿੰਦੇ ਨੇ ਹਉਮੈ ਦੀਰਘ ਰੋਗ ਹੈ, ਬੜਾ ਭਿਆਨਕ ਰੋਗ, ਵੱਡਾ ਵੱਡਾ ਰੋਗ ਹੈ ਹੰਕਾਰ, ਜਿਹਦਾ ਕੋਈ ਇਲਾਜ ਨਹੀਂ। ਸਤਿਗੁਰੂ ਕਹਿੰਦੇ ਨੇ ਸਿਮਰਤ ਨਾਮ, ਜਿਹੜਾ ਨਿਸ਼ਕਾਮ ਹੋ ਕੇ ਸਿਮਰਿਆ ਨਾ ਨਾਮ, ਬੰਦਗੀ ਕੀਤੀ ਹੈ, ਹਰ ਜਸ ਕੀਤਾ, ਇੱਕ ਤਿਲ ਨਹੀਂ ਪੰਨਾ ਕੱਲ, ਇੱਕ ਤਿਲ ਜਿੰਨਾ ਇੱਕ ਸਕਿੰਟ ਵੀ ਜੇ ਸਿਮਰਨ ਕੀਤਾ ਨਾ ਕਲਯੁਗ ਵਿੱਚ, ਉਹ ਵੀ ਬਿਰਥਾ ਨਹੀਂ ਜਾਂਦਾ। ਸਤਿਗੁਰੂ ਕਹਿੰਦੇ ਨੇ ਸਿਮਰਤ ਨਾਮ ਸਗਲ ਰੋਗ ਖਇਆ, ਸਾਰੇ ਤਰ੍ਹਾਂ ਦੇ ਰੋਗ ਤ੍ਰਿਗੁਣੀ ਮਾਇਆ ਦੇ, ਪੰਜ ਚੋਰਾਂ ਦੇ, ਈਰਖਾ ਦੇ, ਦਵੈਸ਼ ਦੇ, ਨਿੰਦਿਆ ਚੁਗਲੀ ਦੇ, ਪਰਾਏ ਤਨ ਤੱਕਣ ਦੇ, ਪਰਾਏ ਧਨ ਨੂੰ ਪਾਣ ਦੇ, ਅਨੇਕਾਂ ਰੋਗ ਨੇ। ਧਨ ਜ਼ਿਆਦਾ ਹੋਣ ਦਾ ਰੋਗ ਹੈ, ਨਾ ਹੋਣ ਦਾ ਵੀ ਰੋਗ ਹੈ, ਧੀਆਂ ਪੁੱਤਰ ਹੋਣ ਦਾ ਵੀ ਰੋਗ ਹੈ ਤੇ ਨਾ ਹੋਣ ਦਾ ਉਹਨਾਂ ਦਾ ਵੀ ਇੱਕ ਰੋਗ ਹੈ। ਵੀ ਜਿਹਦੇ ਕੋਲ ਨਹੀਂ ਧੀਆਂ ਪੁੱਤਰ ਉਹਨੂੰ ਇਹ ਰੋਗ ਹੈ ਵੀ ਸਾਡੇ ਘਰ ਔਲਾਦ ਨਹੀਂ, ਤੇ ਜਿਹਦੇ ਔਲਾਦ ਹੈ ਤੇ ਉਹਦੀ ਔਲਾਦ ਕਹਿ ਲਈਏ ਕੋਈ ਕਰਮਾਂ 'ਚ ਲੱਗ ਜਾਏ ਉਹ ਤਾਂ ਦੁਖੀ ਨੇ, ਤਾਂ ਰੋਗੀ ਨੇ। ਜਿਹਨੂੰ ਸਤਿਗੁਰੂ ਦੀ ਬਾਣੀ ਆਪਾਂ ਡੇਲੀ ਆਨੰਦ ਸਾਹਿਬ ਪੜ੍ਹਦੇ ਆ ਨਾ, ਅੰਮ੍ਰਿਤ ਵੇਲੇ, ਸੰਧਿਆ ਵੇਲੇ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਹੋਰ ਵੀ ਕੈਟਾਗਰੀਆਂ 'ਚ ਵੰਡਿਆ ਸਤਿਗੁਰਾਂ ਨੇ। ਦੁੱਖ ਰੋਗ ਉਤਰ ਗਿਆ, ਦੁੱਖ ਕਿਹੜਾ ਹੈ? ਮਾਇਆ ਦਾ, ਤ੍ਰਿਗੁਣੀ ਮਾਇਆ, ਰਜਗੁਣ ਤਮਗੁਣ ਸਤਗੁਣ, ਇਹ ਤੇਰੀ ਸਭ ਮਾਇਆ। ਤੇ ਤ੍ਰਿਗੁਣੀ ਮਾਇਆ ਦਾ ਤੀਨੇ ਤਾਪ ਨਿਵਾਰਨ ਹਾਰਾ ਦੁਖੰਤਾ ਸੁਖਰਾਸ।
ਇਹ ਤ੍ਰਿਗੁਣੀ ਮਾਇਆ ਦਾ ਰਜਗੁਣ, ਰਜੋਗੁਣ, ਤਮੋਗੁਣ, ਸਤੋਗੁਣ ਦਾ ਰੋਗ ਇਹ ਉਤਰ ਗਿਆ। ਦੁੱਖ, ਇਹ ਦੁੱਖ ਹੈ ਸਭ ਤੋਂ ਵੱਡਾ। ਰੋਗ, ਰੋਗ ਆਪਾਂ ਅੱਗੇ ਨਹੀਂ ਚੁੱਕੇ। ਸੰਤਾਪ, ਭਾਵ ਜਿਹੜੀ ਚੀਜ਼ ਸਾਡੇ ਕੋਲ ਨਹੀਂ ਆਈ ਦੂਜੇ ਨੂੰ ਕਿਉਂ ਮਿਲੀ ਹੈ, ਤਰੱਕੀ ਤੋਂ ਜੈਲਸੀ ਰੱਖਣੀ, ਇਹ ਵੀ ਰੋਗ ਹੈ, ਇਹ ਸੰਤਾਪ ਹੈ। ਜਿਵੇਂ ਬੁਖਾਰ ਚੜ੍ਹ ਜਾਂਦਾ ਨਾ, ਕੋਈ ਤਰੱਕੀ ਕਰਦੇ ਸਾਨੂੰ ਇਸ ਤਰ੍ਹਾਂ ਸੰਤਾਪ ਚੜ੍ਹ ਜਾਂਦਾ, ਬੁਖਾਰ ਚੜ੍ਹ ਜਾਂਦਾ, ਹਾਂ ਬਈ ਉਹਦਾ ਜਵਾਕ ਕਿਉਂ ਤਰੱਕੀ ਕਰ ਗਿਆ, ਉਹ ਕਿਉਂ ਤਰੱਕੀ ਕਰ ਗਿਆ। ਸਤਿਗੁਰੂ ਕਹਿੰਦੇ ਨੇ ਦੁੱਖ ਰੋਗ ਸੰਤਾਪ ਉਤਰੇ, ਤਿੰਨੋਂ ਬਿਮਾਰੀਆਂ ਉਤਰ ਜਾਂਦੀਆਂ। ਪਰ ਕਦੋਂ? ਸੁਣੀ ਸੱਚੀ ਬਾਣੀ। ਇੱਕ ਇੱਕ ਅੱਖਰ ਕੀਮਤੀ ਹੈ ਬਾਣੀ ਦਾ ਭਾਈ। ਕਹਿੰਦੇ ਜਦੋਂ ਸੱਚੀ ਬਾਣੀ ਗੁਰੂ ਦੀ ਸੁਣੀ ਹੈ, ਹੁਣ ਬਾਣੀ ਕਿਹੜੀ ਸੱਚੀ? ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋ ਹੋਰ ਕੱਚੀ ਬਾਣੀ। ਆਨੰਦ ਸਾਹਿਬ ਚ ਕਹਿੰਦੇ ਕਹਿੰਦੇ ਸੱਚੀ ਬਾਣੀ ਇੱਕ ਗੁਰੂ ਦੀ ਹੈ, ਇੱਕਾ ਬਾਣੀ ਇੱਕ ਗੁਰੂ ਇੱਕੋ ਸ਼ਬਦ ਵਿਚਾਰ, ਜਿਹਦੇ ਵਿੱਚ ਸਿਰਫ ਇੱਕੇ ਦੀ ਵਿਚਾਰ ਹੋਵੇ, ਹੋਰ ਕਿਸੇ ਦੀ ਨਹੀਂ, ਉਹ ਬਾਣੀ ਸੱਚੀ ਹੈ। ਦੁਨਿਆਵੀ ਜੰਮਣ ਮਰਨ ਵਾਲੇ ਮਨੁੱਖ ਦੀ ਵਡਿਆਈ ਉਹ ਬਾਣੀ ਕੱਚੀ ਹੈ, ਸੱਚੀ ਨਹੀਂ ਹੈ। ਪਰ ਅਕਾਲ ਪੁਰਖ ਤੋਂ ਇਲਾਵਾ ਜਿਹੜੀ ਵੀ ਬਾਣੀ ਹੈ, ਜਿਹੜੀ ਵੀ ਉਸਤਤੀ ਹੈ, ਸਭ ਕੁਝ ਕੱਚਾ ਹੈ, ਝੂਠ ਹੈ। ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਸੂਲ ਹੈ ਬਾਣੀ ਦਾ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਗੁਰੂ ਵੀ ਇੱਕੋ ਹੈ ਅਕਾਲ ਪੁਰਖ ਪਰਮਾਤਮਾ, ਬਾਣੀ ਵੀ ਇੱਕੇ ਦੀ ਹੈ ਤੇ ਸ਼ਬਦ ਦੀ ਵਿਚਾਰ ਵੀ ਇੱਕੇ ਤੇ, ਸ਼ੁਰੂਆਤ ਵੀ ਇੱਕ ਤੋਂ ਹੈ ਤੇ ਸਮਾਪਤੀ ਵੀ ਇੱਕ ਤੇ ਹੈ। ਜਿਹਨੂੰ ਸਤਿਗੁਰੂ ਦੀ ਬਾਣੀ ਜਾਪ ਸਾਹਿਬ ਚ ਕਹਿੰਦੇ ਆ ਨਾ, ਏਕ ਹੈ ਅਨੇਕ ਹੈ ਅਨੇਕ ਹੈ ਫਿਰ ਏਕ ਹੈ। ਏਕੇ ਤੋਂ ਪੈਦਾਇਸ਼ ਹੋਈ ਹੈ, ਏਕੇ ਵਿੱਚ ਇੱਕ ਦਿਨ ਸਮਾ ਜਾਏਗਾ। ਕਹਿੰਦੇ ਉਹਦੀ ਉਸਤਤੀ ਇੱਕ ਤੋਂ ਸ਼ੁਰੂ ਹੈ ਤੇ ਇੱਕ ਤੇ ਸਮਾਪਤੀ, ਪੂਰੀ ਗੁਰੂ ਗ੍ਰੰਥ ਸਾਹਿਬ ਦੀ ਸਮਾਪਤੀ ਇੱਕ ਤੇ ਹੁੰਦੀ ਹੈ ਫਿਰ ਵੀ ਉਹ ਇੱਕ ਹੈ। ਤੇ ਸਤਿਗੁਰੂ ਬਖਸ਼ਿਸ਼ ਕਰਦੇ ਨੇ ਸਿਮਰਤ ਨਾਮ ਸਗਲ ਰੋਗ ਖਿਆ। ਹੁਣ ਕਵਾਂਗੇ ਜੀ ਸਾਨੂੰ ਸਤਿਗੁਰੂ ਬੋਲ ਕੇ ਨਹੀਂ ਦੱਸਦੇ, ਉਹ ਭਾਈ ਕਲੀਅਰ ਤਾਂ ਸਤਿਗੁਰੂ ਦੱਸੀ ਜਾਂਦੇ ਨੇ, ਨਾਮ ਜਪੇਗਾ ਨਾਮ ਸਿਮਰੇਗਾ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ, ਸਿਮਰੋ ਜਾਸ ਬਿਸੰਬਰ ਏਕੈ, ਨਾਮ ਜਪਤ ਅਗਣਤ ਅਨੇਕੈ, ਵੇਦ ਪੁਰਾਣ ਸਿਮਰਤ ਸੁਧ ਆਖਰ ਕੀਨੇ, ਰਾਮ ਨਾਮ ਇਕ ਆਖਰ ਕਿਨਕਾ ਏਕ ਜਿਸ ਜੀਵ ਵਸਾਵੈ, ਤਾਂ ਕੀ ਮਹਿਮਾ ਗਣੀ ਨ ਆਵੈ, ਕਾਂਖੀ ਏਕੈ ਦਰ ਸੁਹਾਰੋ ਨਾਨਕ ਬਾਰ ਬਾਰ ਸਤਿਗੁਰੂ ਬਾਣੀ ਚ ਕਹਿ ਰਹੇ ਨੇ, ਇੱਕ ਨੂੰ ਜਪ ਜਿਹੜਾ ਵਿਸ਼ਵੰਬਰ ਹੈ, ਸਾਰੀ ਦੁਨੀਆ ਦਾ ਮਾਲਕ ਹੈ, ਸਭ ਦੇ ਹੁਕਮ ਚਲਾਉਣ ਵਾਲਾ, ਉਸੇ ਨੂੰ ਜਪ। ਸਿਮਰ ਸਿਮਰ ਕੇ ਸੁੱਖ ਪਾ ਲਏਗਾ। ਸਿਮਰੋ ਸਿਮਰ ਸਿਮਰ ਸੁਖ ਪਾਵੋ ਸਾ ਸਾ ਸਮਾਲੇ। ਕਹਿੰਦੇ ਭਾਈ ਸਿਮਰ ਸਿਮਰ ਕੇ ਸਵਾਸ ਸਵਾਸ ਸਿਮਰੇਗਾ ਨਾ, ਫਿਰ ਸੁੱਖ ਪਾਏਗਾ। ਤੇ ਕਹਿੰਦੇ ਭਾਈ ਤੇਰੇ ਸਾਰੇ ਰੋਗ ਸੰਤਾਪ ਉਤਰ ਜਾਣਗੇ ਜਦੋਂ ਸਿਮਰਨ ਕਰੇਗਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਣਾ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਚਰਨ ਕਮਲ ਕੀ ਆਸ ਪਿਆਰੇ। ਮੇਰੇ ਸਤਿਗੁਰੂ, ਮੇਰੇ ਮਨ ਵਿੱਚ ਤੇਰੇ ਚਰਨ ਕਮਲ ਭਾਵ ਤੇਰੇ ਨਾਮ ਦੀ ਆਸ ਹੈ, ਤੇਰੇ ਦਰਸ਼ਨਾਂ ਦੀ ਤਾਂਘ। ਦਰਸ਼ਨ ਮੰਗੋ ਦੇ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨਾ ਤਾਰੇ। ਮੈਂ ਦਰਸ਼ਨ ਮੰਗਦਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਮੇਰੇ ਸਤਿਗੁਰੂ ਮੇਰੇ ਕਰਮ ਪੂਰੇ ਹੋ ਜਾਣ, ਚੰਗਾ ਸੁਹੇਲਾ ਬਣ ਜਾਵਾਂ, ਪਰ ਦਰਸ਼ਨ ਮੰਗਣਾ ਕਰਦਾ। ਚਰਨ ਕਮਲ ਕੀ ਆਸ, ਮੈਨੂੰ ਤੇਰੇ ਦਰਸ਼ਨਾਂ ਦੀ ਆਸ ਹੈ, ਤੇਰੇ ਚਰਨਾਂ ਦੀ ਭਾਵ ਤੇਰੇ ਬਚਨਾਂ ਨੂੰ ਜ਼ਿੰਦਗੀ 'ਚ ਕਮਾਉਣ ਦੀ ਆਸ ਹੈ। ਆਸਾ ਹੋਰ ਕੀਤੀ ਕੋਈ ਨਹੀਂ, ਤੇਰੀ ਆਸ ਹੈ, ਕਿਰਪਾ ਕਰ। ਜਮ ਕੰਕਰ ਨਸ ਗਏ ਵਿਚਾਰੇ। ਜਿਹੜੇ ਜਮ ਕੰਕਰ ਭਾਵ ਜਿਹੜੇ ਮੌਤ ਦੇ ਡਰਾਵੇ ਸਨ, ਇਹ ਹੁਣ ਨਸ ਗਏ, ਭਾਵ ਡਰ ਕੇ ਭੱਜ ਗਏ ਤੇਰੇ ਨਾਮ ਤੋਂ। ਨਸਣਾ ਹੁੰਦਾ ਡਰ ਕੇ ਭੱਜ ਜਾਣਾ ਕਿਸੇ ਚੀਜ਼ ਤੋਂ। ਤੇਰੇ ਨਾਮ ਦੇ ਬਦੌਲਤ, ਤੇਰੇ ਨਾਮ ਦੀ ਰਹਿਮਤ ਬਖਸ਼ਿਸ਼ ਸਦਕਾ ਇਹ ਡਰ ਕੇ ਭੱਜ ਗਏ, ਭਾਵ ਹੁਣ ਮੈਨੂੰ ਮੌਤ ਤੋਂ ਡਰ ਨਹੀਂ। ਕਿਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੋਈ, ਜੇਕਰ ਸਾਹਿਬ ਮਨੋ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਈ। ਹੁਣ ਮੇਰੇ ਸਤਿਗੁਰੂ ਇਹ ਫਿਕਰ ਨਹੀਂ ਹੈ ਵੀ ਕਿਸ ਤਰ੍ਹਾਂ ਇਸ ਸੰਸਾਰ ਤੋਂ ਜਾਵਾਂ, ਜਾਵਾਂ ਜਿਵੇਂ ਮਰਜ਼ੀ, ਪਰ ਤੇਰੇ ਨਾਮ ਨੂੰ ਜਪਦਾ ਜਾਵਾਂ ਇਸ ਸੰਸਾਰ ਤੋਂ। ਇਹ ਮਨ ਵਿੱਚ ਇੱਛਾ ਤੰਗ ਆ। ਤੂੰ ਚਿਤ ਆਵੈ ਤੇਰੀ ਮਾਇਆ, ਸਿਮਰਤ ਨਾਮ ਸਗਲ ਰੋਗ ਖਇਆ। ਰਹਾਉ। ਜਦੋਂ ਤੂੰ ਚਿੱਤ ਆਏ, ਇਹ ਤੇਰੀ ਕਿਰਪਾ, ਤੇਰੀ ਰਹਿਮਤ ਹੈ, ਨਾਮ ਜਪਿਆ ਸਾਰੇ ਤਰ੍ਹਾਂ ਦੇ ਰੋਗ ਖਤਮ ਹੋ ਗਏ ਨੇ, ਮਿਟ ਗਏ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਅਨੇਕ ਦੁੱਖ ਦੇਵ ਹੈ ਅਵਰਾਂ ਕੋ। ਪਰ ਜਿਹੜੇ ਨਾਮ ਨਹੀਂ ਜਪਦੇ, ਸਿਮਰਤ ਨਹੀਂ ਕਰਦੇ, ਸਿਮਰਨ ਨਹੀਂ ਕਰਦੇ, ਬੰਦਗੀ ਨਹੀਂ, ਸੇਵਾ ਨਹੀਂ ਕਰਦੇ, ਸਤਿਗੁਰੂ ਕਹਿੰਦੇ ਨੇ ਅਨੇਕ ਦੁੱਖ, ਅਨੇਕਾਂ ਦੁੱਖ ਉਹਨਾਂ ਨੂੰ ਦੇਣਾ, ਦੇਵੈ ਅਵਰਾਂ ਕੋ, ਹੋਰਨਾਂ ਨੂੰ ਦੇਣਾ। ਜਿਹੜੇ ਤੇਰੇ ਨਾਮ ਜਪਦੇ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਦੁੱਖ ਨਹੀਂ ਹੈ, ਨਾ ਤਈਏ ਤਾਪ ਦਾ, ਨਾ ਈਰਖਾ ਦਾ, ਨਾ ਦਵੈਸ਼ ਦਾ, ਨਾ ਬੇਈਮਾਨੀ ਦਾ, ਨਾ ਚੋਰੀ ਠੱਗੀ ਯਾਰੀ ਦਾ, ਕਿਸੇ ਤਰ੍ਹਾਂ ਦਾ ਕੋਈ ਉਹਨਾਂ ਨੂੰ ਡਰ ਨਹੀਂ ਹੈ, ਕਿਸੇ ਤਰ੍ਹਾਂ ਦਾ ਦੁੱਖ ਨਹੀਂ।
ਪਹੁੰਚ ਨ ਸਕਹਿ ਜਨ ਤੇਰੇ ਕੋ, ਪਹੁੰਚ ਨ ਸਕਹਿ, ਤੇਰੇ ਜਨ, ਤੇਰੇ ਸੇਵਕ, ਤੇਰੇ ਭਗਤ ਤੱਕ ਕੋਈ ਪਹੁੰਚ ਅੱਪੜ ਨਹੀਂ ਕਰ ਸਕਦਾ। ਕਿਉਂ? ਕਿਉਂਕਿ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਕਹਿੰਦੇ ਭਾਈ ਰੀਸਾਂ ਕਰੈ ਤਿਨਾੜੀਆਂ ਜੋ ਸੇਵੈ ਦਰ ਖੜੀ। ਰੀਸ ਕਰਦਾ ਪਰ ਉਸਦੀ ਕਰਦਾ ਜਿਹੜਾ ਸੇ ਦਰ ਤੇ ਪ੍ਰਵਾਨ ਹੋ ਗਿਆ। ਈਰਖਾ ਕਰਦਾ ਉਹਦੀ ਕਰਦਾ ਜਿਹੜਾ ਦਰ ਤੇ ਪ੍ਰਵਾਨ, ਉਹਦੇ ਬਰਾਬਰੀ ਕਰਨੀ ਦੂਰ ਹੈ, ਉਹਦੇ ਬਰਾਬਰ ਤੱਕ ਪਹੁੰਚ ਵੀ ਨਹੀਂ ਸਕਦਾ। ਕਿਉਂ? ਉਹਦੇ ਤੇ ਰਹਿਮਤ ਪਰਮਾਤਮਾ ਦੀ ਹੋਈ, ਅੱਠੋਂ ਪਹਿਰ ਨਾਮ ਜਪਦਾ, ਉੱਠਦੇ ਬਹਿੰਦੇ ਸੌਂਦੇ ਜਾਗਦੇ। ਮਾਫ ਕਰਨਾ, ਮੇਰੇ ਵਰਗਾ ਤਾਂ ਉੱਠਦੇ ਆ, ਬਹਿੰਦੇ ਆ, ਸੌਂਦੇ ਆ, ਜਾਗਦੇ ਆ, ਨੀਂਦੇ ਆ, ਚੁਗਲੀ ਚ ਹੀ ਰੱਤਿਆ ਰਹਿੰਦਾ ਦਿਨ ਰਾਤ। ਬੇਈਮਾਨੀ, ਚੋਰੀ, ਠੱਗੀ, ਯਾਰੀ, ਪਰਾਇਆ ਹੱਕ ਖਾਣਾ, ਪਰਾਏ ਤਨ ਨੂੰ ਤੱਕਣ 'ਚ ਲੱਗਿਆ ਰਹਿੰਦਾ ਸਾਰੀ ਰਾਤ ਦਿਨ। ਫਿਰ ਸਿਮਰਨ ਕਿੱਥੋਂ ਹਿਰਦੇ 'ਚ ਵਸੇਗਾ, ਮਨ ਸੁਖੀ ਕਿੱਥੋਂ ਹੋ ਜਾਏਗਾ? ਤੇ ਸਤਿਗੁਰੂ ਇਹੀ ਕਹਿੰਦੇ ਨੇ, ਕਹਿੰਦੇ ਪਹੁੰਚ ਨਾ ਸਕਿਆ ਜਨ ਤੇਰੇ ਕੋ, ਤੇਰੇ ਭਗਤ ਤੱਕ ਕੋਈ ਅੱਪੜ ਨਹੀਂ ਕਰ ਸਕਦਾ, ਕੋਈ ਪਹੁੰਚ ਅਪਰੋਚ ਨਹੀਂ ਕਰ ਸਕਦਾ। ਦਰਸ ਤੇਰੇ ਕੀ ਪਿਆਸ ਮਨ ਲਾਗੀ, ਤੇਰੇ ਦਰਸ਼ਨ ਦੀ ਮੇਰੇ ਮਨ ਵਿੱਚ ਪਿਆਸ ਹੈ। ਜਿਵੇਂ ਕਹਿ ਲਈਏ ਅਮਲੀ ਜੀਵੈ ਅਮਲ ਖਾਏ, ਅਮਲੀ ਅਮਲ ਖਾ ਕੇ ਭੂਖੇ ਖਾਵਤ ਲਾਜ ਨੇ ਆਵੈ ਤੇ ਉਹ ਹਰ ਜਨ ਹਰ ਗੁਣ ਗਾਵੈ। ਅਨੇਕਾਂ ਪ੍ਰਮਾਣ ਨੇ। ਜਿਵੇਂ ਭੁੱਖੇ ਨੂੰ ਰੋਟੀ ਖਾਂਦੇ ਕੋਈ ਸ਼ਰਮ ਨਹੀਂ ਰਹਿੰਦੀ, ਕਿਉਂਕਿ ਉਹਨੂੰ ਭੁੱਖ ਅੱਤ ਦੀ ਲੱਗੀ ਹੈ। ਪਿਆਸੇ ਨੂੰ ਪਾਣੀ ਪੀਣ 'ਚ ਕੋਈ ਸ਼ਰਮ ਨਹੀਂ ਹੈ। ਸਤਿਗੁਰੂ ਜੇ ਮੇਰੇ ਮਨ ਵਿੱਚ ਤੇਰੇ ਦਰਸ਼ਨਾਂ ਦੀ ਪਿਆਸ ਹੈ ਨਾ, ਹੁਣ ਨਾਮ ਜਪਣ 'ਚ ਕਿਸੇ ਤਰ੍ਹਾਂ ਦੀ ਕੋਈ ਸ਼ਰਮ ਨਹੀਂ, ਕੋਈ ਸਮਾਂ ਨਹੀਂ ਵਿਚਾਰਦਾ, ਕੋਈ ਦਿਨ ਨਹੀਂ, ਕੋਈ ਮੂਹਰਤ ਨਹੀਂ। ਹੁਣ ਮੇਰੇ ਵਰਗਾ ਇਹ ਵੀ ਸੋਚਦਾ ਜੀ ਕਿਹੜਾ ਸ਼ੁਭ ਮਹੂਰਤ ਹੈ ਨਾਮ ਜਪਾਂ। ਮੰਦ ਭਾਗੜਿਓ, ਸਮਾਂ ਨਾਮ ਜਪਣ ਲਈ ਸ਼ੁਭ ਕੋਈ ਨਹੀਂ ਹੈ, ਪਰ ਸਤਿਗੁਰ ਦੀ ਬਾਣੀ ਨੇ ਕਿਹਾ ਸਾ ਘੜੀ ਸੁਲੱਖਣੀ ਜਿਤ ਪ੍ਰਭ ਆਵੈ ਚਿਤ। ਉਹ ਘੜੀ ਸੁਲੱਖਣੀ ਹੈ, ਭਾਗਾਂ ਵਾਲੀ ਹੈ, ਜਦੋਂ ਨਾਮ ਯਾਦ ਕੀਤਾ। ਜੇ ਕਹੇਗਾ ਕਿਹੜੀ ਘੜੀ ਹੈ, ਕਦੋਂ ਨਾਮ ਜਪਾਂ, ਕਦੋਂ, ਐਸੇ ਤਰ੍ਹਾਂ ਸਾਰੀ ਉਮਰ ਲੰਘ ਜਾਏਗੀ, ਕੋਈ ਘੜੀ ਨਹੀਂ ਮਿਲੇਗੀ ਤੈਨੂੰ, ਕੋਈ ਸਮਾਂ ਨਹੀਂ ਤੈਨੂੰ ਸੁਚੱਜਾ ਮਿਲੇਗਾ। ਜਦੋਂ ਸਮਾਂ ਮਿਲਦਾ ਦਿਹਾੜੀ ਵਿੱਚ ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ ਵਾਹਿਗੁਰੂ ਵਾਹਿਗੁਰੂ ਸਿਮਰਨ ਵਿੱਚ ਤੁਰ ਜਾ। ਕਲਯੁਗ ਦਾ ਤਾਂ ਹੋਰ ਵੀ ਸਤਿਗੁਰੂ ਕਹਿੰਦੇ ਨੇ ਬਹੁਤ ਸੁਚੱਜਾ ਸਮਾਂ ਹੈ ਕਲਯੁਗ ਦਾ। ਅਬ ਕਲੂ ਆਇਓ ਰੇ ਇੱਕ ਨਾਮ ਬੋਬੋ ਬੋਬੋ। ਕਲਯੁਗ ਵਿੱਚ ਐਡੀ ਛੂਟ ਦਿੱਤੀ ਹੈ ਭਗਤ ਸਾਹਿਬਾਨਾਂ ਨੇ, ਕਹਿੰਦੇ ਤੁਰਦਿਆਂ ਫਿਰਦਿਆਂ ਹੀ ਨਾਮ ਜਪ ਲੈ, ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਸੌਂਦਿਆਂ ਜਾਗਦਿਆਂ ਅੰਨ ਖਾਂਦਿਆਂ ਛਕਦੇ ਨਾਮ ਜਪ ਲੈ, ਵਾਹਿਗੁਰੂ ਦਾ ਸ਼ੁਕਰਾਨਾ ਕਰ ਵੀ ਅੰਨ ਦਿੱਤਾ, ਤਨ ਢੱਕਣ ਲਈ ਤਰ੍ਹਾਂ ਤਰ੍ਹਾਂ ਦੇ ਬਸਤਰ ਦਿੱਤੇ, ਕਈਆਂ ਕੋਲ ਉਹ ਵੀ ਨਹੀਂ।
ਨਗਨ ਅਵਸਥਾ 'ਚ ਫਿਰਦੇ ਨੇ ਕਈ। ਕਈਆਂ ਨੂੰ ਪੇਟ ਭਰਨ ਲਈ ਰੋਟੀ ਨਹੀਂ, ਦੋ ਟਾਈਮ ਦੇ ਰੋ-, ਦੋ ਟੁੱਕਰ ਨਹੀਂ ਮਿਲਦੇ, ਤੈਨੂੰ ਛੱਤੀ ਤਰ੍ਹਾਂ ਦੇ ਪਦਾਰਥ ਦਿੱਤੇ ਨੇ, ਜੇ ਨਹੀਂ ਦਿੱਤੇ ਉਹ ਤੇਰੇ ਕਰਮਾਂ ਦੀ ਹੈ। ਤੇ ਸਤਿਗੁਰੂ ਕਹਿੰਦੇ ਨੇ ਤੇਰੇ ਦਰ-, ਦਰਸ ਤੇਰੇ ਕੀ ਪਿਆਸ ਮਨ ਲਾਗੀ। ਜਿਵੇਂ ਭੁੱਖੇ ਨੂੰ ਖਾਂਦਿਆਂ ਵੇਲਿਆਂ, ਪਿਆਸੇ ਨੂੰ ਪਾਣੀ ਪੀਂਦਿਆਂ ਵੇਲਿਆਂ, ਅਮਲੀ ਨੂੰ ਅਮਲ ਖਾਂਦਿਆਂ ਵੇਲਿਆਂ, ਮੇਰੇ ਸਤਿਗੁਰੂ ਕੋਈ ਸ਼ਰਮ ਨਹੀਂ ਰਹਿੰਦੀ, ਮੈਨੂੰ ਤੇਰੇ ਦਰਸ਼ਨ ਦੀ ਐਡੀ ਤੀਬਰ ਤਿਆ-, ਪਿਆਸ ਲੱਗੀ ਹੈ, ਹੁਣ ਨਾਮ ਜਪਦਿਆਂ ਕੋਈ ਸ਼ਰਮ ਹਿਆ ਨਹੀਂ, ਕੋਈ ਸਮਾਂ ਨਹੀਂ, ਕੋਈ ਸੰਕੋਚ ਨਹੀਂ ਹੈ। ਕਿਉਂਕਿ ਜਿਹਨੇ ਜਪਣਾ ਹੀ ਨਹੀਂ ਉਹਨੇ ਤਾਂ ਸੌ ਬਹਾਨੇ ਭਾਲਣੇ ਆ ਨਾ ਜੀ। ਅੰਮ੍ਰਿਤ ਵੇਲੇ ਜਪੀਏ ਸ਼ੁਭ ਹੁੰਦਾ ਹੈ, ਸੰਧਿਆ ਵੇਲੇ ਅਸ਼ੁਭ ਹੁੰਦਾ ਹੈ, ਦੁਪਹਿਰ ਵੇਲੇ ਸ਼ੁਭ ਹੁੰਦਾ ਹੈ। ਉਹ ਭਾਈ ਜੇ ਨਾਮ ਜਪਣਾ ਤਾਂ ਕੋਈ ਸਮਾਂ ਸ਼ੁਭ ਅਸ਼ੁਭ ਨਹੀਂ, ਕਿਉਂਕਿ ਬੱਚੇ ਨੂੰ ਜਨਮ ਦੇਣ ਵੇਲੇ ਪੁੱਛਣਾ ਨਹੀਂ ਉਹਨੇ ਵੀ ਕਿਹੜਾ ਸਮਾਂ ਸ਼ੁਭ ਹੈ ਤੈਨੂੰ ਭੇਜਾਂ, ਤੇ ਜਦੋਂ ਇਸ ਸੰਸਾਰ ਚੋਂ ਲੈ ਜਾਣਾ ਤਾਂ ਵੀ ਨਹੀਂ ਉਹਨੇ ਪੁੱਛਣਾ। ਮਰਨ ਮੂਰਤ ਪੁੱਛਿਆ ਪੁੱਛੀ ਥਿੱਤ ਨਾ ਵਾਰ, ਕੋਈ ਸਮਾਂ ਨਹੀਂ ਪੁੱਛਣਾ ਕਿਹੜਾ ਸਮਾਂ ਜਦੋਂ ਤੈਨੂੰ ਲੈ ਕੇ ਜਾਵਾਂ, ਚੰਗਾ ਸਮਾਂ ਹੈ ਮੰਦਾ ਸਮਾਂ, ਕੁਝ ਨਹੀਂ ਪੁੱਛਣਾ। ਇਸ ਲਈ ਸਤਿਗੁਰੂ ਕਹਿੰਦੇ ਨੇ ਬਾਣੀ ਪੜ੍ਹਨ, ਨਾਮ ਜਪਣਾ ਕਰ, ਮਨ ਚ ਨਾਮ ਦੀ ਦਰਸ਼ਨ ਦੀ ਤਾਂਘ ਰੱਖ। ਸਹਿਜੇ ਆਨੰਦ ਬਸੈ ਬੈਰਾਗੀ, ਸਹਿਜ ਅਵਸਥਾ ਵਿੱਚ ਆਨੰਦ ਮਿਲ ਗਿਆ, ਮਨ ਟਿਕਾਊ ਵਿੱਚ ਆ ਗਿਆ, ਹੁਣ ਦੌੜ ਨਹੀਂ ਕਰਦਾ, ਜਿੰਨਾ ਦਿੱਤਾ ਉਹਨੇ ਵਿੱਚ ਸਬਰ ਹੈ, ਸੰਤੋਖ ਹੈ। ਜ਼ਿਆਦਾ ਦੀ ਇੱਛਾ ਲਾਲਸਾ ਬਣ ਜਾਂਦੀ, ਲਾਲਸਾ ਤੋਂ ਲਾਲਚ ਬਣ ਜਾਂਦਾ ਹੈ, ਤੇ ਉਹ ਲਾਲਚ ਅਨੇਕਾਂ ਭੈੜੇ ਕੁਕਰਮ ਕਰਵਾ ਦਿੰਦਾ ਹੈ। ਸਤਿਗੁਰੂ ਹੁਣ ਮੇਰਾ ਮਨ ਸਹਿਜ ਅਵਸਥਾ ਵਿੱਚ ਟਿਕ ਗਿਆ, ਆਨੰਦ ਮਿਲ ਗਿਆ, ਤੇ ਬਸੈ ਬੈਰਾਗੀ, ਦਿਨ ਰਾਤ ਤੇਰੇ ਨਾਮ ਦੇ ਬੈਰਾਗ ਵਿੱਚ ਜੁੜਿਆ ਰਹਿੰਦਾ ਹੈ। ਨਾਨਕ ਕੀ ਅਰਦਾਸ ਸੁਣੀਜੈ। ਮੇਰੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਸ਼ਬਦ ਦੀ ਸਮਾਪਤੀ ਤੇ ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦੇ ਹੋਏ ਸ਼ਬਦ ਦੀ ਸਮਾਪਤੀ ਕਰਦੇ ਨੇ। ਨਾਨਕ ਕੀ ਅਰਦਾਸ ਸੁਣੀਜੈ, ਮੇਰੇ ਪ੍ਰਮਾਤਮਾ, ਮੇਰੇ ਸਤਿਗੁਰੂ, ਤੇਰੇ ਨਾਮ ਦੀ ਦਾਸ ਨਾਨਕ ਦੀ ਇਹ ਅਰਦਾਸ ਸੁਣੀ ਕਰ ਕਿ ਕੇਵਲ ਨਾਮ ਹਿਰਦੇ ਮਹਿ ਦੀਜੈ, ਇੱਕ ਸਿਰਫ ਤੇ ਇੱਕੋ ਇੱਕ ਤੇਰਾ ਨਾਮ, ਤੇਰੀ ਬੰਦਗੀ, ਤੇਰੀ ਸਿਮਰਨ, ਇਹ ਦਾਤ ਹਿਰਦੇ ਵਿੱਚ ਵਸਾਣੀ ਕਰ। ਆਪਾਂ ਮੰਗਦੇ ਹਾਂ ਪ੍ਰਮਾਤਮਾ ਮੈਨੂੰ ਧੀਆਂ ਪੁੱਤਰ ਦੇ ਦੇ, ਧਨ ਦੌਲਤ ਦੇ ਦੇ, ਐਸ਼ੋ ਵਰਤ ਦੇ ਦੇ, ਮੈਨੂੰ ਨੌਕਰੀ ਦੇ ਦੇ, ਮੇਰਾ ਬਾਹਰ ਦਾ ਕੰਮ ਬਣਾ ਦੇ, ਮੇਰੇ ਆਹ ਕੰਮ ਬਣਾ ਦੇ। ਕਦੇ ਨਾਮ ਦੀ ਦਾਤ ਮੰਗੀ ਹੈ? ਪਰ ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ ਨਾਨਕ ਦੀ ਇੱਕ ਹੀ ਅਰਦਾਸ ਹੈ, ਸਿਰਫ ਇੱਕੋ ਇੱਕ ਤੇਰਾ ਨਾਮ ਦੇ ਨਾ ਹਿਰਦੇ ਵਿੱਚ। ਭਗਤ ਸਾਹਿਬਾਨਾਂ ਨੇ ਸਭ ਕੁਝ ਮੰਗਿਆ ਹੈ, ਪਰ ਅਖੀਰ ਇੱਕ ਚੀਜ਼ ਉਹ ਵੀ ਮੰਗੀ ਹੈ, ਕਹਿੰਦੇ ਨਾਮ ਦੇ।
ਆਖਾਂ ਜੀਵਾਂ ਵਿਸਰੈ ਮਰ ਜਾਉ। ਨਾਮ ਦੀ ਦਾਤ ਦੇ, ਸਭ ਕੁਝ ਦੇ, ਧਨ ਦੌਲਤ ਵੀ ਚਾਹੀਦਾ, ਐਸ਼ੋ ਵਰਜ ਵੀ ਚਾਹੀਦਾ, ਸਿਰ ਢੱਕਣ ਲਈ ਛੱਤ ਵੀ ਚਾਹੀਦੀ, ਨੰਗੇਜ ਕੱਜਣ ਲਈ ਕੱਪੜਾ ਵੀ ਚਾਹੀਦਾ, ਢਿੱਡ ਭਰਨ ਲਈ ਅੰਨ ਵੀ ਚਾਹੀਦਾ, ਪਰ ਮਨ ਭਰਨ ਲਈ ਤੇਰਾ ਨਾਮ ਵੀ ਚਾਹੀਦਾ, ਨਾਮ ਦੀ ਦਾਤ ਵੀ ਦੇ। ਅਸੀਂ ਸਭ ਕੁਝ ਯਾਦ ਰੱਖੀ ਬੈਠੇ ਇੱਕ ਨਾਮ ਤੋਂ ਸਿਵਾ, ਨਾਮ ਤੋਂ ਸਿਵਾ ਸਭ ਕੁਝ ਯਾਦ ਹੈ। ਕਿਧਰੇ ਨਾਮ ਦੀ ਦਾਤ ਮੰਗ ਲਈ, ਸੇਵਾ ਸਿਮਰਨ ਦੀ ਦਾਤ ਮੰਗ ਲਈ ਹੈ। ਸਤਿਗੁਰੂ ਅੱਜ ਮੰਗਣੀ ਦਾਤ ਦੱਸਦੇ ਨੇ, ਕਹਿੰਦੇ ਮੇਰੇ ਪ੍ਰਮਾਤਮਾ ਸਿਰਫ ਇੱਕ, ਸਿਰਫ ਇੱਕੋ ਇੱਕ ਤੇਰਾ ਨਾਮ ਇਹ ਹਿਰਦੇ ਵਿੱਚ ਦੇ, ਤਾਂ ਕਿ ਮੇਰਾ ਆਇਆ ਵੀ ਸਫਲਾ, ਮੇਰਾ ਇਸ ਸੰਸਾਰ ਤੋਂ ਗਿਆ ਵੀ ਸਫਲਾ, ਮੇਰੀਆਂ ਇੱਕੀ ਕੁਲਾਂ ਦਾ ਵੀ ਆਇਆ ਗਿਆ ਸਫਲਾ, ਜਨਮਾਂ ਜਨਮਾਂਤਰਾਂ ਦੇ ਗੇੜ ਤੋਂ ਬਚਾ ਰਹਿ ਜਾਏਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ ਦਿਓ ਅਸੀਸ, ਕਰੋ ਅਰਦਾਸ। ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਤੇ ਉਹ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।